ਹੁਣ ਜਦ ਤੱਕ ਆਪਾਂ ਅੰਮ੍ਰਿਤ ਵੇਲੇ ਉੱਠਦੇ ਨਹੀਂ, ਉੱਠ ਕੇ ਪਾਠ, ਸਿਮਰਨ ਤੇ ਸੇਵਾ ਨਹੀਂ ਕਰਦੇ, ਸਾਡੇ ਜੀਵਨ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਆਉਂਦਾ। ਬਚਪਨ ਤੋਂ ਆਪਾਂ ਨੂੰ ਆਹੀ ਦੱਸਿਆ ਜਾਂਦਾ। ਫਿਰ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ, ਉੱਠ ਕੇ ਆਪਾਂ ਪਾਠ ਕਰਦੇ ਹਾਂ, ਗੁਰਬਾਣੀ ਰੋਜ਼ਾਨਾ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ ਤੇ ਗੁਰਦੁਆਰਾ ਸਾਹਿਬ ਜਾਂਦੇ ਹਾਂ। ਪਰ ਵੇਖਣ ਵਾਲੀ ਗੱਲ ਆ ਕਿ ਸਾਡੇ ਜੀਵਨ ਦੇ ਵਿੱਚ ਫਿਰ ਵੀ ਬਦਲਾਵ ਨਹੀਂ ਆਇਆ। ਅੰਮ੍ਰਿਤ ਵੇਲੇ ਉੱਠ ਕੇ ਗੁਰਮੰਤਰ ਦਾ ਅਭਿਆਸ ਕਰਨਾ, ਗੁਰਬਾਣੀ ਪੜ੍ਹਨਾ, ਗੁਰਦੁਆਰੇ ਜਾਣਾ, ਸਾਡੇ ਮਨ ਵਾਸਤੇ ਇਹ ਚੀਜ਼ਾਂ ਬਹੁਤ ਜ਼ਿਆਦਾ ਖਾਸ ਨੇ। ਸਾਡੇ ਮਨ ਨੂੰ ਅੰਤਰਗਤ ਲੈ ਕੇ ਜਾਂਦੀਆਂ, ਵਿਚਾਰਾਂ ਨੂੰ ਮਾਰਦੀਆਂ ਨੇ। ਪਰ ਅੰਮ੍ਰਿਤ ਵੇਲੇ ਉੱਠਣ ਦਾ ਇੱਕ ਬਹੁਤ ਖਾਸ ਮਹੱਤਵ ਹੈ ਉਹਨਾਂ ਲੋਕਾਂ ਵਾਸਤੇ ਜੋ ਲੋਕ ਦਿਨ ਦੇ ਸਮੇਂ ਬਹੁਤ ਜ਼ਿਆਦਾ ਬਿਜ਼ੀ ਰਹਿੰਦੇ ਆ। ਸਵੇਰ ਨੂੰ ਉੱਠਾਂਗੇ, ਸਾਡੇ ਵਿਚਾਰ ਘੱਟ ਹੁੰਦੇ ਨੇ, ਵਾਤਾਵਰਨ ਜੋ ਆਲੇ ਦੁਆਲੇ ਦਾ ਹੈ ਉਹ ਵੀ ਸ਼ਾਂਤ ਹੁੰਦਾ ਤੇ ਸ਼ਾਂਤ ਵਾਤਾਵਰਨ ਦੇ ਵਿੱਚ ਹੀ ਆਪਾਂ ਭਗਤੀ ਕਰ ਸਕਦੇ ਹਾਂ। ਧਿਆਨ ਸਾਡਾ ਬਹੁਤ ਜਲਦੀ ਇਕਾਗਰ ਹੁੰਦਾ ਤੇ ਨਾਮ ਦੇ ਵਿੱਚ ਲੱਗ ਜਾਂਦਾ। ਅੱਜ ਆਪਣੇ ਕੋਲ ਬੇਬੀ ਕੌਰ ਜੀ ਦਾ ਕਮੈਂਟ ਪਹੁੰਚਿਆ ਆ। ਵਾਹਿਗੁਰੂ ਜੀ, ਅੰਮ੍ਰਿਤ ਵੇਲੇ ਪਹਿਲਾਂ ਤੇ ਗੁਰੂ ਸਾਹਿਬ ਜੀ ਬਹੁਤ ਸੇਵਾ ਲੈਂਦੇ ਸੀ, ਕਿਰਪਾ ਬਹੁਤ, ਬਟ ਹੁਣ ਕਹਿੰਦੇ ਬੋਡੀ ਸਾਥ ਨਹੀਂ ਦਿੰਦੀ, ਹੁਣ ਲੇਟ ਕੇ ਸਿਮਰਨ ਕਰਦੀ ਹਾਂ। ਕੀ ਅੰਮ੍ਰਿਤ ਵੇਲੇ ਹੀ ਕਰਨਾ ਚਾਹੀਦਾ ਹੈ, ਹਾਂ ਜਾਂ ਨਾ? ਰਿਪਲਾਈ ਕਹਿੰਦੇ ਜ਼ਰੂਰ ਕਰਨਾ। ਸਭ ਤੋਂ ਪਹਿਲੀ ਗੱਲ ਆਪਾਂ ਇਹ ਕਰਦੇ ਹਾਂ ਕਿ ਜੋ ਬਾਣੀ ਆ ਉਹ ਆਪਾਂ ਹਮੇਸ਼ਾ ਪੜ੍ਹਦੇ ਰਹਿਣਾ ਆ, ਉਹ ਸਾਡੇ ਅੰਦਰ ਗਿਆਨ ਆਉਂਦਾ ਆ। ਉਸ ਨੂੰ ਸੁਣ ਸੁਣ ਕੇ, ਗੁਰਬਾਣੀ ਨੂੰ ਸੁਣ ਕੇ ਸਾਨੂੰ ਪਤਾ ਲੱਗਦਾ ਕਿ ਸਾਡਾ ਜਿਹੜਾ ਦਿਨਚਾਰੀਆ ਹੈ, ਸਾਡਾ ਤਨ ਆ, ਸਾਡਾ ਮਨ ਆ, ਆਪਾਂ ਉਹਨੂੰ ਕਿੱਦਾਂ ਇਸ ਜੀਵਨ ਦੇ ਵਿੱਚ ਰੱਖਣਾ ਆ, ਮਾਲਕ ਦੇ ਗੁਣ ਕਿੱਦਾਂ ਗਾਉਣੇ ਆ, ਜਾਂ ਗੁਰੂ ਸਾਹਿਬ ਜੀ ਸਾਨੂੰ ਕਿਹੜੇ ਕਿਹੜੇ ਤਰੀਕੇ ਦੱਸਦੇ ਆ। ਇਹ ਗਿਆਨ ਆ, ਇਹ ਗਿਆਨ ਆਪਾਂ ਲੈਂਦੇ ਰਹਿਣਾ ਹੈ ਨਿਮਾਣੇ ਜਿਹੇ ਬਣ ਕੇ। ਦੂਸਰਾ ਹੈ ਆਪਾਂ ਗੁਰਮੰਤਰ ਦਾ ਅਭਿਆਸ ਕਰਨਾ। ਗੁਰਮੰਤਰ ਦਾ ਅਭਿਆਸ ਤਾਂ ਹੀ ਬਾਣੀ ਵਿੱਚ ਆਪਾਂ ਨੂੰ ਕਿੰਨੇ ਥਾਵਾਂ 'ਤੇ ਦੱਸਿਆ ਕਿ ਜਦੋਂ ਬੁਢੇਪਾ ਆ ਜਾਂਦਾ ਆ, ਫਿਰ ਆਪਣੇ ਜਿਹੜੇ ਅੰਗ ਆ ਉਹ ਪ੍ਰੋਪਰ ਤਰੀਕੇ ਦੇ ਨਾਲ ਕੰਮ ਨਹੀਂ ਕਰਦੇ, ਫਿਰ ਨਾਮ ਵੀ ਨਹੀਂ ਜਪਿਆ ਜਾਂਦਾ, ਕਿਉਂਕਿ ਵਿਚਾਰਾਂ ਦਾ ਬਹੁਤ ਜ਼ਿਆਦਾ ਖਿਲਾਰਾ ਪੈ ਜਾਂਦਾ ਅਤੇ ਸਿਮਰਨ ਨਹੀਂ ਹੁੰਦਾ। ਜ਼ਿੰਮੇਵਾਰੀਆਂ ਤੋਂ ਬੰਦਾ ਫਰੀ ਹੋ ਜਾਂਦਾ ਪਰ ਵਿਚਾਰਾਂ ਤੋਂ ਫਰੀ ਨਹੀਂ ਹੁੰਦਾ। ਇਸ ਕਰਕੇ ਕਹਿੰਦੇ ਜੈਸ ਜੀਵ ਨੂੰ ਜਦੋਂ ਵੀ ਸੁੱਧ ਬੁੱਧ ਆ ਜਾਵੇ ਉਦੋਂ ਹੀ ਸਿਮਰਨ ਸ਼ੁਰੂ ਕਰ ਦੇਣਾ ਚਾਹੀਦਾ। ਹੁਣ ਜੋ ਆਪਾਂ ਰਸਨਾ ਤੋਂ ਬੋਲ ਕੇ ਸਿਮਰਨ ਸ਼ੁਰੂ ਕੀਤਾ ਸੀ ਉਹ ਆਪਾਂ ਹਰ ਸਮੇਂ ਨਹੀਂ ਜਪਦੇ ਰਹਿਣਾ, ਉਸ ਨੇ ਸਾਨੂੰ ਅੰਤਰਗਤ ਲੈ ਜਾਣਾ ਅਤੇ ਅੰਤਰਗਤ ਵੀ ਬਹੁਤ ਤਰੀਕੇ ਨੇ ਸਿਮਰਨ ਨੂੰ ਚਲਾਉਣ ਦੇ। ਅਤੇ ਜਦੋਂ ਆਪਾਂ ਉਸ ਅੰਦਰ ਚੱਲਦੀ ਹੋਈ ਧੁਨ ਨਾਮ ਦੇ ਨਾਲ ਕਨੈਕਟ ਹੋ ਜਾਂਦੇ ਹਾਂ, ਫਿਰ ਰਸਨਾ ਤੋਂ ਬੋਲ ਕੇ ਸਿਮਰਨ ਨਹੀਂ ਕਰਨਾ।
ਹੁਣ ਜਿਵੇਂ ਇਹ ਬੀਬੀ ਜੀ ਕਹਿੰਦੇ ਨੇ ਕਿ ਸਰੀਰ ਸਾਥ ਨਹੀਂ ਦਿੰਦਾ, ਲੇਟ ਕੇ ਕਰਦੇ ਨੇ। ਅੱਜ ਕੱਲ੍ਹ ਸਾਡੇ ਤਨ ਨੂੰ ਬਹੁਤ ਰੋਗ ਲੱਗਦੇ ਨੇ, ਜਿਹਦੇ ਕਰਕੇ ਬੈਠ ਕੇ ਸਿਮਰਨ ਕਰਨਾ ਮੁਸ਼ਕਲ ਆ। ਬਹੁਤ ਜੀਵ ਨੇ ਜਿਨ੍ਹਾਂ ਦੀ ਚੌਂਕੜੀ ਵੀ ਨਹੀਂ ਵੱਜਦੀ, ਢੂਈ ਦੇ ਵਿੱਚ ਦਰਦ, ਲੱਕ ਦੇ ਵਿੱਚ ਦਰਦ, ਹੈ ਨਾ। ਅਤੇ ਸਿਮਰਨ ਕਰਨ ਲੱਗੇ ਆਪਾਂ ਕੋਈ ਵਹਿਮ ਵੀ ਨਹੀਂ ਕਰਨਾ ਕਿ ਅਸੀਂ ਪੈ ਕੇ ਕਰਦੇ ਹਾਂ, ਸਾਡੇ 'ਤੇ ਕਿਰਪਾ ਨਹੀਂ ਹੋਣੀ, ਅਸੀਂ ਅੰਮ੍ਰਿਤ ਵੇਲੇ ਨਹੀਂ ਕੀਤਾ, ਅਸੀਂ ਦਿਨ ਸਮੇਂ ਕਰਦੇ ਹਾਂ। ਆਪਾਂ ਤਾਂ ਮਾਲਕ ਦੇ ਨਾਲ ਜੁੜਨਾ ਆ, ਅਤੇ ਮਾਲਕ ਕੌਣ ਨੇ, ਕਿਉਂ ਜੁੜਨਾ ਉਹਨਾਂ ਦੇ ਨਾਲ? ਬਾਣੀ ਆਪਾਂ ਨੂੰ ਇੰਝ ਸਮਝਾਉਂਦੀ ਆ ਕਿ ਉਹ ਜੋ ਮਾਲਕ ਇੱਕ ਹੈ, ਪਰਮਾਤਮਾ ਹੈ, ਉਹੀ ਸਾਡੇ ਸਾਰੇ ਜੀਵਾਂ ਦਾ ਮਾਤਾ ਪਿਤਾ ਹੈ। ਅਤੇ ਮਾਲਕ ਨੇ ਇੱਕ ਖੇਡ ਰਚਿਆ, ਉਸ ਖੇਡ ਦੇ ਵਿੱਚ ਮਨ ਨੂੰ ਆਪਣੇ ਤੋਂ ਵਿਛੋੜਾ ਦੇ ਦਿੱਤਾ, ਮਨ ਨੂੰ ਵਿਛੋੜਾ ਦੇ ਦਿੱਤਾ ਅਤੇ 84 ਲੱਖ ਜੂਨ ਦੇ ਵਿੱਚੋਂ ਇੱਕ ਮਨੁੱਖ ਜਾਮਾ ਅਜਿਹਾ ਦਿੱਤਾ ਜੋ ਮਾਲਕ ਦੀ ਖੋਜ ਕਰ ਸਕਦਾ। ਹੁਣ ਖੋਜ ਸਾਡੀ ਕਿੱਥੋਂ ਸ਼ੁਰੂ ਹੁੰਦੀ ਆ? ਸਭ ਤੋਂ ਪਹਿਲਾਂ ਰਸਨਾ, ਨੇਤਰ ਅਤੇ ਕੰਨ, ਇਹਨਾਂ ਦੀ ਸਹੀ ਤਰੀਕੇ ਦੇ ਨਾਲ ਵਰਤੋਂ ਕਰਨੀ। ਕੰਮ ਕਾਰ ਕਰਦੇ ਹੋਏ ਵੀ ਆਪਾਂ ਵਾਹਿਗੁਰੂ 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 ਇਸ ਤਰੀਕੇ ਸਿਮਰਨ ਕਰਦੇ ਕਰਦੇ ਇੱਕ ਨਾ ਇੱਕ ਦਿਨ ਅਜਿਹਾ ਆਵੇਗਾ ਕਿ ਅੰਦਰੋਂ ਮਨ ਦਾ ਜੋ ਕਨੈਕਸ਼ਨ ਆ, ਜੋੜ ਆ, ਉਹ ਨਾਮ ਦੇ ਨਾਲ ਜੁੜ ਜਾਵੇਗਾ। ਜਦੋਂ ਉਹ ਕਨੈਕਸ਼ਨ ਮਨ ਦਾ, ਯਾਨੀ ਕਿ ਧਿਆਨ ਸਾਡਾ ਉਸ ਨਾਮ ਦੇ ਨਾਲ ਜੁੜ ਗਿਆ, ਬਸ ਇੱਥੋਂ ਹੀ ਖੇਡ, ਇੱਥੋਂ ਹੀ ਭਗਤੀ ਸਾਡੀ ਸ਼ੁਰੂ ਹੋ ਜਾਣੀ ਹੈ। ਫਿਰ ਆਪਾਂ ਇਹ ਚੱਲਦੇ ਸਵਾਸਾਂ ਤੱਕ ਜਾਰੀ ਰੱਖਣਾ। ਕਹਿਣ ਦਾ ਭਾਵ ਜਦ ਤੱਕ ਆਪਾਂ ਇਸ ਤਨ ਨੂੰ ਛੱਡ ਨਹੀਂ ਦਿੰਦੇ, ਉਦੋਂ ਤੱਕ ਆਪਾਂ ਜਾਰੀ ਰੱਖਣਾ, ਮਾਲਕ ਦੀ ਖੋਜ ਅੰਦਰੋਂ ਕਰੀ ਜਾਣੀ ਹੈ। ਹੁਣ ਜਦੋਂ ਕੋਈ ਜੀਵ ਉਸ ਨਾਮ ਦੇ ਨਾਲ ਜੁੜ ਗਿਆ, ਧੁਨ ਦੇ ਨਾਲ ਜੁੜ ਗਿਆ, ਤਾਂ ਸਰੀਰ ਇੱਧਰੋਂ ਜ਼ੀਰੋ ਪੁਆਇੰਟ 'ਤੇ ਗਿਆ ਹੁੰਦਾ ਹੈ, ਡੈੱਡ ਹੋਇਆ ਹੁੰਦਾ, ਇੱਕ ਤਰ੍ਹਾਂ ਦਾ ਨੀਂਦ ਦੇ ਵਿੱਚ ਗਿਆ ਹੁੰਦਾ। ਹੁਣ ਜਦੋਂ ਆਪਾਂ ਉਸ ਨਾਮ ਦੇ ਨਾਲ ਜੁੜ ਗਏ ਹਾਂ ਤਾਂ ਸਮੇਂ ਦੀ ਕੋਈ ਉੱਥੇ ਰਹਿ ਨਹੀਂ ਗਈ, ਸਮੇਂ ਦੀ ਕੋਈ ਵੀ ਲਿਮਿਟ ਨਹੀਂ ਰਹਿ ਗਈ। ਨਾਮ ਦੇ ਨਾਲ ਜਦੋਂ ਮਨ ਜੁੜਿਆ ਆ ਤਾਂ ਆਪਾਂ ਪਰਮਾਤਮਾ ਦੇ ਚਰਨਾਂ ਦੇ ਨਾਲ, ਉਹਨਾਂ ਦੀ ਆਵਾਜ਼ ਦੇ ਨਾਲ ਜੁੜੇ ਹੋਏ ਹਾਂ, ਅਤੇ ਪਰਮਾਤਮਾ ਉਹਨਾਂ ਦੀ ਹੀ ਰੱਖਿਆ ਕਰਦਾ ਆ ਜੋ ਉਹਦੇ ਨਾਮ ਦੇ ਨਾਲ ਜੁੜੇ ਹੋਏ ਨੇ। ਬਾਣੀ ਇੰਝ ਕਹਿੰਦੀ ਆ, ਸਮਝਾਉਂਦੀ ਆ ਸਾਰੇ ਜੀਵਾਂ ਨੂੰ। ਸੋ ਆਪਾਂ ਕੋਈ ਵੀ ਵਹਿਮ ਨਹੀਂ ਕਰਨਾ ਕਿ ਅੰਮ੍ਰਿਤ ਵੇਲੇ ਨਹੀਂ ਉੱਠਿਆ ਗਿਆ। ਆਪਾਂ ਤਾਂ ਸਰੀਰ ਵੇਖ ਕੇ ਫਿਰ ਆਪਾਂ ਸਿਮਰਨ ਸ਼ੁਰੂ ਕਰਨਾ। ਹੁਣ ਮੰਨ ਲਓ ਸਾਡੇ ਕੋਲ ਬੈਠਿਆ ਜਾਵੇ ਨਾ, ਅਤੇ ਸਾਡੇ ਮਨ ਦੇ ਵਿੱਚ ਵਹਿਮ ਇਹ ਵੜਿਆ ਹੋਵੇ ਕਿ ਬੈਠ ਕੇ ਹੀ ਸਿਮਰਨ ਕਰਨਾ, ਬੈਠ ਕੇ ਬਾਣੀ ਪੜ੍ਹਨੀ ਆ। ਹੁਣ ਜੈਸ ਜੀਵ ਨੂੰ ਬਾਣੀ ਰਟਨ ਹੋ ਗਈ ਆ, ਮਤਲਬ ਯਾਦ ਹੋ ਗਈ ਆ ਮੂੰਹ ਜ਼ੁਬਾਨੀ, ਉਹ ਤਾਂ ਕਿਸੇ ਵੀ ਟਾਈਮ ਕਿਤੇ ਵੀ ਕਰ ਸਕਦਾ ਆ।
ਹੁਣ ਇਹ ਵੀ ਦੇਖੋ ਕਿ ਕੋਈ ਜੀਵ ਆ, ਉਹਦਾ ਮੰਨ ਲਓ ਕੋਈ ਐਕਸੀਡੈਂਟ ਹੋ ਗਿਆ, ਹਸਪੀਟਲ ਚਲਾ ਗਿਆ। ਹੁਣ ਬਾਕੀ ਸਾਰਾ ਸਰੀਰ ਉਹਦਾ ਸਹੀ ਹੈ, ਪਰ ਉਹ ਹਸਪੀਟਲ ਦੇ ਵਿੱਚ ਪਿਆ ਹੋਇਆ ਆ। ਕੀ ਉੱਥੇ ਉਹ ਸਿਮਰਨ ਨਹੀਂ ਕਰ ਸਕਦਾ? ਆਪਣੇ ਮਾਲਕ ਨੂੰ, ਪਰਮਾਤਮਾ ਨੂੰ ਯਾਦ ਨਹੀਂ ਕਰ ਸਕਦਾ? ਵਾਹਿਗੁਰੂ, ਜੇ ਉਸ ਜੀਵ ਦੀ ਅਵਸਥਾ ਬਣੀ ਆ, ਉਹ ਉੱਥੇ ਬਹਿ ਕੇ ਉਹਨੂੰ ਯਾਦ ਵੀ ਕਰ ਸਕਦਾ ਆ ਤੇ ਮਾਲਕ ਨੂੰ ਵੇਖ ਵੀ ਸਕਦਾ ਆ, ਕਿਉਂਕਿ ਇਹ ਕੰਮ ਕਿਸ ਦਾ ਹੈ? ਧਿਆਨ ਦਾ। ਤੇ ਧਿਆਨ ਸਾਡਾ ਹਮੇਸ਼ਾ ਹੀ ਸੂਖਮ ਹੁੰਦਾ ਹੈ। ਸਾਰੀਆਂ ਹੀ ਗੱਲਾਂ ਨੂੰ ਰਲਾ ਕੇ ਜੇ ਆਪਾਂ ਗੱਲ ਕਰੀਏ ਭਾਈ, ਕਿਸੇ ਵੀ ਤਰ੍ਹਾਂ ਦਾ ਕੋਈ ਵਹਿਮ ਨਹੀਂ ਕਰਨਾ। ਜਿਵੇਂ ਸਰੀਰ ਤੁਹਾਡਾ ਚੱਲਦਾ ਹੈ, ਰਸਨਾ ਚੱਲਦੀ ਹੈ, ਨੇਤਰ ਚੱਲਦੇ ਨੇ, ਕੰਨ ਚੱਲਦੇ ਨੇ, ਉਸ ਤਰੀਕੇ ਹੀ ਆਪਾਂ ਸਿਮਰਨ ਕਰੀ ਜਾਣਾ, ਮਾਲਕ ਦੇ ਨਾਲ ਜੁੜੀ ਜਾਣਾ, ਬਾਣੀ ਨੂੰ ਵੀ ਪੜ੍ਹੀ ਜਾਣਾ, ਨਾਲ ਗੁਰਮੁਖਾਂ ਦੀ ਸੰਗਤ ਤੇ ਵੀ ਆਪਾਂ ਉਸ ਤਰੀਕੇ ਦੇ ਨਾਲ ਜਾਣਾ ਆ ਜਿੰਨਾ ਕੁ ਸਾਡਾ ਸਰੀਰ ਸਾਥ ਦਿੰਦਾ। ਕਿਸੇ ਵੀ ਤਰ੍ਹਾਂ ਦੇ ਵਹਿਮ ਭਰਮ ਦੇ ਵਿੱਚ ਨਹੀਂ ਪੈਣਾ। ਜਦੋਂ ਮਾਲਕ ਦੀ ਯਾਦ ਆ ਗਈ, ਚਾਹੇ ਤੁਸੀਂ ਪਏ ਆ ਚਾਹੇ ਬੈਠੇ ਆ, ਤਾਂ ਆਪਾਂ ਯਾਦ ਕਰ ਲੈਣਾ, ਕਿਉਂਕਿ ਇਹ ਧਿਆਨ ਦਾ ਖੇਡ ਹੈ, ਸਰੀਰ ਦਾ ਇਹਦੇ ਵਿੱਚ ਕੋਈ ਵੀ ਰੋਲ ਨਹੀਂ ਹੈ। ਸਰੀਰ ਨੂੰ ਲੈ ਕੇ ਕਈ ਜੀਵ ਭਗਤੀਆਂ ਕਰਦੇ ਨੇ ਆਪਣੇ ਵੱਲੋਂ, ਪਰ ਭਗਤੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਜੀਵ ਨਾਮ ਦੇ ਨਾਲ ਜੁੜ ਜਾਂਦਾ। ਅੰਤਰਗਤ ਜੋ ਨਾਮ ਹਰ ਇੱਕ ਜੀਵ ਦੇ ਚੱਲਦਾ ਹੈ, ਜਦੋਂ ਜੀਵ ਉਹਦੇ ਨਾਲ ਜੁੜਦਾ ਹੈ ਉਦੋਂ ਭਗਤੀ ਸ਼ੁਰੂ ਹੁੰਦੀ ਹੈ। ਪਹਿਲਾਂ ਜੋ ਆਪਾਂ ਬੋਲ ਕੇ ਅਭਿਆਸ ਕਰਦੇ ਹਾਂ, ਇਹ ਤਾਂ ਮਨ ਨੂੰ ਥਿਰ ਕਰਨ ਵਾਸਤੇ ਆ, ਵਿਚਾਰਾਂ ਤੋਂ ਪਰੇ ਹੋਣ ਵਾਸਤੇ ਆ, ਵਿਚਾਰਾਂ ਦੀ ਜੋ ਮੈਲ ਲੱਗੀ ਆ ਉਹਨੂੰ ਕੱਟਣ ਵਾਸਤੇ ਆ। ਫਿਰ ਜਪਣ ਦੇ ਵਿੱਚ ਵੀ ਰਸ ਆਉਂਦਾ, ਪਹਿਲਾਂ ਪਹਿਲਾਂ ਨਹੀਂ ਰਸ ਆਉਂਦਾ। ਮੰਨ ਲਓ ਪਹਿਲੇ ਦਿਨ ਕੋਈ ਬੰਦਾ ਬੈਠਿਆ, ਉਹਨੂੰ ਕਹੀਏ ਵੀ ਭਾਈ ਤੂੰ ਬੋਲ ਵਾਹਿਗੁਰੂ, ਉਹਨੂੰ ਰਸ ਨਹੀਂ ਆਉਣਾ, ਉਹਨੇ ਕਹਿਣਾ ਮੈਂ ਬੋਲਤਾ। ਪਰ ਜੇ ਕਿਸੇ ਜੀਵ ਦਾ ਪ੍ਰੈਕਟੀਕਲ ਰੋਜ਼ਾਨਾ ਦਾ ਆ, ਮੰਨ ਲਓ ਮਹੀਨਾ, 2 ਮਹੀਨਾ, 1 ਸਾਲ, 2 ਸਾਲ ਹੋ ਗਏ, ਉਸ ਜੀਵ ਨੂੰ ਜੇ ਆਪਾਂ ਕਹੀਏ ਬੋਲੋ ਜੀ ਵਾਹਿਗੁਰੂ, ਤਾਂ ਉਹ ਇੱਕ ਵਾਰੀ ਵਾਹਿਗੁਰੂ ਕਹਿ ਕੇ ਉਹਨੂੰ ਇੰਨਾ ਆਨੰਦ ਆ ਜਾਣਾ ਬਈ ਆਪਾਂ ਉਸ ਆਨੰਦ ਦੀ ਰੀਸ ਨਹੀਂ ਕਰ ਸਕਦੇ। ਸੋ ਵਾਹਿਗੁਰੂ, ਬਿਨਾਂ ਕੋਈ ਵਹਿਮ ਕੀਤਿਆਂ ਹੋਇਆ ਆਪਾਂ ਉਸ ਨਾਮ ਦੇ ਨਾਲ ਜੁੜਨਾ ਹੈ। ਜੋ ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਬੜੀ ਕਿਰਪਾ ਸੀ, ਮਾਲਕ ਨੂੰ ਬੇਨਤੀ ਕਰਨੀ ਆ ਕਿ ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖੋ। ਬਾਕੀ ਵਾਹਿਗੁਰੂ ਦੇਖੋ ਮਾਲਕ ਦੀ ਇੱਛਾ ਹੈ, ਜੈਸ ਜੀਵ ਨੂੰ ਜਦੋਂ ਉਹਨੇ ਨਾਮ ਜਪਾਉਣਾ ਆ, ਇਹ ਉਹਦੀ ਇੱਛਾ ਆ। ਆਪਾਂ ਉਹਦੀ ਇੱਛਾ ਤੋਂ ਬਿਨਾਂ ਨਾਮ ਸਿਮਰਨ ਭਗਤੀ ਕੁਝ ਵੀ ਨਹੀਂ ਕਰ ਸਕਦੇ। ਉਹ ਜਿੱਥੇ ਆਪਾਂ ਨੂੰ ਰੱਖਦਾ ਆ, ਜਹ ਜਹ ਭਾਣਾ ਤਹ ਤਹ ਰਾਖੈ, ਨਾਨਕ ਸਭ ਕਿਛ ਪ੍ਰਭ ਕੇ ਹੱਥ ਹੈ। ਇਹ ਉਹਦਾ ਖੇਡ ਆ, ਉਹ ਜਿੱਥੇ ਰੱਖਦਾ ਆ, ਬਸ ਆਪਾਂ ਉਹਨੂੰ ਯਾਦ ਰੱਖਣਾ ਆ, ਆਪਾਂ ਹਰ ਸਮੇਂ ਉਹਨੂੰ ਯਾਦ ਰੱਖਣਾ ਆ। ਮਨ ਆਠ ਪਹਿਰ ਕਰ ਤਿਸ ਕਾ ਧਿਆਨ।